ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਬੱਧਨੀ ਸ਼ਹਿਰ ਵੀ ਨੇੜੇ ਹੀ ਰਹਿ ਜਾਂਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਬਹੁਤ ਚੰਗੀ ਟੌਪ ਦੀ ਪੰਜਾਬ ਵਾਲੀ ਜਰਸੀ ਆ, ਪੂਰੇ ਵੱਡੇ ਕੱਦ ਕਾਠ ਵਾਲੀ। ਪਹਿਲੀ ਗੱਲ ਤਾਂ ਜਰਸੀ ਬਹੁਤ ਘੱਟ ਮਿਲਦੀ ਹੈ, ਹਿਮਾਚਲ ਵਾਲੀ ਤਾਂ ਬਹੁਤ ਮਿਲੀ ਜਾਂਦੀ ਹੈ, ਪਰ ਪੰਜਾਬ ਵਾਲੀ ਜਰਸੀ ਜੇ ਆਪਾਂ ਲੈਣੀ ਹੋਵੇ ਧਾ ਕੇ ਛੇਤੀ ਮਿਲਦੀ ਨਹੀਂ। ਫੁੱਲ ਚੰਗੀ ਜਰਸੀ ਹੈ ਤੇ ਇੱਕ ਨਾਲ ਡੱਬੀ ਵੱਛੀ ਹੈ ਚੰਗੇ ਹਵਾਨੇ ਵਾਲੀ। ਇਹ ਜੋੜਾ ਸੇਲ, ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਆ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦੇ,
ਨਾਂ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੇ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ, ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ ਜੀ।
ਨਾਲੇ ਜੋੜਾ ਵਿਕਾਊ ਬਾਈ?
ਹਾਂ, ਜੋੜਾ ਬਈ।
ਬਲਾ ਚੰਗੀ ਜਰਸੀ ਕਿੱਧਰੋਂ ਲਿਆਂਦੀ ਹੈ?
ਇੱਥੋਂ ਹੀ ਲਏ ਆ ਬਈ ਲੋਕਲੀ ਆਪਾਂ।
ਠੀਕ ਹੈ,
ਤੇ ਸੀਲ ਠੰਡੀ ਬਹੁਤ ਆ, ਦੂਜੇ ਸੂਏ ਸੂੰਦੀ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਇਹ ਦਾਣੇ ਦੇ ਪਏ ਆ, ਸੱਤ ਅੱਠ ਲੈ ਜੀ।
ਸੱਤ ਅੱਠ ਲੈ ਜੂ।
ਹਾਂ, ਸੱਤ ਅੱਠ ਲੈ ਜੀ।
ਕਿੰਨਾ ਕੁ ਦੁੱਧ ਕੱਢ ਜੂ?
ਪਲੂਣ ਦਾ ਉਹ ਦੱਸਦੇ ਸਤਾਰਾਂ ਅਠਾਰਾਂ ਕਿਲੋ ਚੋਇਆ ਵਾ ਸਾਡਾ, ਆਪਾਂ ਤਾਂ ਅਠਾਰਾਂ ਉੱਨੀ ਕਿਲੋ ਕਹਿ ਕੇ ਦੇਵਾਂਗੇ ਹੁਣ ਵੀ, ਮੈਂ ਤੁਹਾਨੂੰ ਕਹਿ ਰਿਹਾ, ਪਰ ਦੁੱਧ ਵੀਹ ਤੋਂ ਪਾਰ ਪਾ ਦੂ ਬੈੜ, ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ, ਹੂੰ ਕੱਢੀਏ ਬਾਹਰ ਨੂੰ। ਦੋਸਤੋ, ਬਹੁਤ ਚੰਗੀ ਟੌਪ ਦੀ ਜਰਸੀ ਹੈ, ਜਦੋਂ ਤੁਰੂ ਆਪ ਹੀ ਦੱਸੂ ਕਰਮ ਵਾਲੀ ਕਿ ਮੈਂ ਹੈਗੀ ਆ। ਆ ਦੋਸਤੋ ਵੇਖ ਸਕਦੇ ਆ, ਪੰਜਾਬ ਵਾਲੀ ਜਰਸੀ, ਪੂਰੇ ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ, ਹਵਾਨੇ ਦੀ ਤਿਆਰੀ ਬਹੁਤ, ਇੱਕ ਹਫਤਾ ਡੇਟ ਮੁਤਾਬਕ ਕੱਚੀ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ।
ਸੀਲ ਠੰਡੀ ਆ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬਹਿ ਜਾ। ਲੈ
ਸੀਲ ਸਾਊ ਫੁੱਲ, ਜਿਹੜੇ ਪਾਸੇ ਮਰਜੀ ਬਹਿ ਜੇ, ਵੀਰ ਕਹਿੰਦਾ ਲੱਤ ਵੀ ਨਹੀਂ ਝੱਕਦੀ। ਕੱਦ ਕਾਠ ਵੱਡਾ, ਵਜਨ ਬਹੁਤ ਆ, ਬਦਾਮੀ ਰੰਗ ਦੀ ਪੰਜਾਬ ਵਾਲੀ ਟੌਪ ਦੀ ਜਰਸੀ। ਇੱਕ ਲਾਲੇ ਗੇੜਾ ਹੋਰ ਕਢਾ ਲਾ। ਥਣ ਭਾਂਡੇ ਦੀ ਸਾਫ ਸੁਥਰੀ ਆ। ਦੁੱਧ ਤਾਂ ਵੀਰ ਕਹਿੰਦਾ ਵੀਹ ਕਿਲੋ ਤੋਂ ਬਾਹਰ ਚਵਾਊਗੀ, ਪਰ ਸਤਾਰਾਂ ਅਠਾਰਾਂ ਕਿਲੋ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਆ। ਜੇ ਐਡੀ ਜਰਸੀ ਵੀਹ ਕਿਲੋ ਦੁੱਧ ਨਹੀਂ ਦਿੰਦੀ ਦਰਮਿਆਨੀ ਜੀ ਸੇਵਾ ਤੇ, ਫਿਰ ਦੇਣਾ ਵੀ ਕਿਹੜੀ ਨੇ ਆ। ਕੱਦ ਵੱਡਾ, ਵਜਨ ਬਹੁਤ, ਸੀਲ ਸਾਊ ਫੁੱਲ, ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਗੁਲਾਬੀ ਗੈਪ 'ਚ ਲੱਗੇ ਹੋਏ ਆ। ਮੂੰਹ ਮੱਥੇ ਦੀ ਸੋਹਣੀ ਜਾਤ ਬਰੀਡ ਫੁੱਲ ਹੈ, ਜਾਤ ਵਾਲਾ ਕੋਈ ਅੰਤ ਨਹੀਂ। ਜਰਸੀ ਨਸਲ ਦਾ ਟੌਪ ਦਾ ਨਗੀਨਾ ਹੈ, ਦੂਜਾ ਸੂਆ, ਫੁੱਲ ਵਜਨ ਵਾਲੀ ਵੱਛੀ ਹੈ। ਵੀਹ ਕਿਲੋ ਦੁੱਧ ਖੁੱਲਾ ਪੋਲੇ ਜਿਹੇ ਹੱਥ ਨਾਲ ਕਰਮ ਵਾਲੀ ਨੇ ਬੜੇ ਆਰਾਮ ਨਾਲ ਚਵਾ ਦੇਣਾ, ਪਰ ਵੀਰ ਕਹਿੰਦਾ ਸਤਾਰਾਂ ਅਠਾਰਾਂ ਪਹਿਲਾਂ ਨੇ ਦਿੱਤਾ, ਸਤਾਰਾਂ ਅਠਾਰਾਂ ਦੀ ਗਾਰੰਟੀ ਹੈ। ਦੁੱਧ ਤੁਹਾਡੇ ਘਰੇ ਵੀਹ ਕਿਲੋ ਤੋਂ ਬਾਹਰ ਚਵਾਊਗੀ, ਫੇਰ ਹੀ ਬਾਈ ਕਹਿੰਦਾ ਸਵਾਦ ਆਉਂਦਾ ਵਪਾਰ ਕਰਨ ਦਾ।
ਠੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਬੈਠੀ ਜਾ, ਕੋਈ ਵਾਸਤਾ ਨਹੀਂ। ਲੈ ਹੂੰ ਲੈ
ਹੂੰ ਸੀਲ ਸਾਊ ਫੁੱਲ ਆ, ਜਿਹੜੇ ਪਾਸੇ ਮਰਜ਼ੀ ਬਹਿ ਕੇ ਵੀਰ ਕਹਿੰਦਾ ਅਗਲਾ ਚਵਾਈ ਕਰ ਲੇ।
ਗੁਲਾਬੀ ਥਣ, ਭਾਵੇਂ ਹੱਥੀ ਚਵਾਈ ਕਰ ਲਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ। ਦੋਸਤੋ, ਆ ਦਾਗ ਜੇ ਹੋਰ ਨਾ ਸਮਝੋ, ਆ ਫੁਹਾਰੇ ਚੱਲਦੇ ਆ।
ਨਹੀਂ ਨਹੀਂ, ਫੁਹਾਰਿਆਂ ਦਾ ਕਰਕੇ ਉਹ ਹੈ ਨਹੀਂ ਕੋਈ ਧੌਲੀ ਦਾ ਨਿਸ਼ਾਨ ਵੀ ਹੈ ਨਹੀਂ ਬਾਈ ਪੱਲੇ।
ਹਾਂ, ਤਫੜੀ ਦਾ ਤਾਂ ਨਿਸ਼ਾਨ ਵੀ ਹੈ ਨਹੀਂ, ਉਹਦੇ ਨਾਲ ਗਿੱਲੀ ਜੀ ਸੀ। ਆ ਬੈਠ ਤੇ ਵੀ ਵੇਖ ਲਓ, ਕਿਉਂਕਿ ਉੱਤੇ ਆ ਫੁਹਾਰਾ ਲੱਗਿਆ, ਪਰਲੀ ਦੇ ਵੀ ਆਈ ਆ। ਮੈਂ ਹੀ ਆ ਕੇ ਬੰਦ ਕਰਾਏ ਆ, ਚਾਹ ਪੀਂਦੇ ਪੀਂਦੇ ਅੱਧੀ ਕੁ ਸੁੱਕ ਗਈ ਆ। ਮੁੱਲ ਲਾ ਲੈ ਜਾਇਜ਼ ਆ,
ਮੁੱਲ ਕਰਾਉਣ ਨੂੰ ਬਾਈ ਸੱਤਰ ਕਰਾ ਲਾ, ਬਹੱਤਰ ਕਰਾ ਲਾ, ਬਾਹਠ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ ਆਪਾਂ।
ਬਾਹਠ ਦੀ ਦੇ ਦੇਣੀ ਆ।
ਹਾਂ, ਮਾਣ ਤਾਣ ਕਰਾਂਗੇ, ਉਹ ਚੋਂ ਬਾਹਲਾ ਲੰਮਾ ਚੌੜ ਨਹੀਂ। ਕਈ ਕਹਿਣ ਲੱਗ ਕਹਿੰਦੇ ਬਾਹਠ ਮੰਗਿਆ, ਫਿਰ ਉਹ ਜੇ ਸੌਦਾ ਕਰਨਾ ਫਿਰ ਪਝੱਤਰ ਹਜ਼ਾਰ ਰੁਪਇਆ ਮਾਣ ਕਰ ਮੰਗਦੇ ਆ ਇਹਦਾ।
ਠੀਕ ਹੈ ਦੋਸਤੋ, ਬਿਲਕੁਲ ਜਾਇਜ਼ ਡਿਮਾਂਡ ਆ।
ਹੂੰ
ਜੇ ਵੀਰ ਕਹਿੰਦਾ ਸੌਦੇਬਾਜ਼ੀਆਂ ਵਾਲੀਆਂ ਗੱਲਾਂ ਕਰਨੀਆਂ, ਫਿਰ ਤਾਂ ਪਝੱਤਰ ਹਜ਼ਾਰ ਮੁੱਲ ਹੈ। ਜੇ ਲੈਣ ਦੇਣ ਵਾਲੀ ਡਿਮਾਂਡ ਆ, ਬਾਹਠ ਹਜ਼ਾਰ ਦੀ ਦੇ ਦੇਣੀ ਆ।
ਬਈ ਅਗਲਾ ਕਹਿੰਦਾ ਦੂਜੇ ਸੂਏ ਹੈ ਪਿਓਰ ਹੀ, ਦੂਜੇ ਸੂਏ ਮੂੰਹ ਹੀ ਦੱਸੀ ਜਾਂਦਾ ਤੈਨੂੰ ਬੈਠਦਾ।
ਹਾਂ ਦੋਸਤੋ, ਇਹ ਜੀ ਵੱਛੀ ਜੇ ਕਿਤੇ ਫਾਰਮ ਚੋਂ ਲੈਣੀ ਹੋਵੇ, ਲੱਖ ਸਵਾ ਲੱਖ ਦੀ ਅਗਲਾ ਦਿੰਦਾ, ਪਰ ਬਿਲਕੁਲ ਜਾਇਜ਼ ਮੁੱਲ ਬਾਹਠ ਹਜ਼ਾਰ ਦੀ ਦੇ ਦੇਣੀ ਆ।
ਮਈਆਂ ਵਾਲਾ ਕੰਮ ਆ, ਕੋਈ ਲੱਤ ਛਾੜ ਵਾਲਾ ਕੰਮ ਨਹੀਂ। ਲੈ ਭਲਾ ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਹੂੰ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ। ਇੱਕ ਹਫ਼ਤੇ ਦੇ ਡੇਟ ਮੁਤਾਬਕ ਕੱਚੀ ਹੈ, ਸੱਤਾਂ ਅੱਠਾਂ ਦਿਨਾਂ 'ਚ ਕਰਮ ਵਾਲੀ ਨੇ ਸੂ ਪੈਣਾ। ਜਰਸੀ ਨਸਲ ਦਾ ਟੌਪ ਦਾ ਨਗੀਨਾ, ਆਂਢੀ ਗੁਆਂਢੀ ਵੀ ਵੇਖਣ ਆਉਣਗੇ, ਇੰਨੀ ਚੰਗੀ ਜਰਸੀ ਹੈ। ਦੋ ਨੰਬਰ ਤੇ ਆ ਜੀ ਲਾਲੇ।
ਇਹ ਬਾਈ ਪਲੂਣੀ ਸੂੰਦੀ ਆ, ਇਹਦੇ ਦਿਨ ਮੰਨ ਕੇ ਚੱਲ ਇੱਕੀ ਤਰੀਕ ਨੂੰ ਉਹਨਾਂ ਨੇ ਕਿਹਾ ਸੀਗਾ ਪੂਰੇ ਹੋਣ ਨੂੰ, ਇੱਕ ਦੋ ਦਿਨ ਇਹ ਲਊਗੀ।
ਠੀਕ ਹੈ। ਹੂੰ,
ਸੀਲ ਠੰਡੀ ਇਹ ਵੀ ਬਹੁਤ ਆ, ਲੈ ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਫੁੱਲ ਸੀਲ ਸਾਊ ਦੋਵੇਂ ਵਹਿੜਾਂ। ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਯਾਰ ਪਲੂਣ ਨੂੰ ਦੇਣਾ ਚਾਹੀਦਾ ਇਹਨੂੰ ਸੋਲਾਂ ਸਤਾਰਾਂ ਕਿਲੋ, ਜਿਹੜੇ ਹਿਸਾਬ ਨਾਲ ਤਿਆਰੀ ਆ ਬੈਠ ਦੀ।
ਹਾਂ, ਹਵਾਨਾ ਬਹੁਤ ਸੋਹਣਾ, ਕੱਢੀਏ ਬਾਹਰ ਨੂੰ।
ਹੂੰ
ਦੋਸਤੋ, ਜਿਹੜਾ ਭੈਣ ਭਰਾ ਜਰਸੀ ਲੈ ਗਿਆ ਚੇਤੇ ਰੱਖੂ, ਮੁੱਲ ਜਮਾਂ ਜਾਇਜ਼। ਕੋਈ ਭੈਣ ਭਰਾ ਵਪਾਰੀ ਵੀ ਲੈ ਜਾਂਦਾ, ਹਫਤਾ ਸਾਂਭ ਕੇ ਤਿਆਰ ਕਰਕੇ ਵੀ ਸੇਲ ਕਰ ਲੈਂਦਾ। ਕਰਮ ਵਾਲੀ ਰੱਜਵਾਂ ਨਫਾ ਦੇ ਕੇ ਜਾਊ, ਕਿਉਂਕਿ ਪੰਜਾਬ ਵਾਲੀ ਟੌਪ ਦੀ ਜਰਸੀ ਬਹੁਤ ਘੱਟ ਮਿਲਦੀ ਹੈ। ਦੋ ਨੰਬਰ, ਪਹਿਲਾ ਸੂਆ, ਪਲੂਣ ਵੱਛੀ, ਸੂਣ ਨੂੰ ਤਿਆਰ, ਇੱਕ ਅੱਧਾ ਦਿਨ ਬਾਈ ਦਸ ਦਾ ਮਸਾਂ ਹੀ ਲਊ, ਸੋਲਾਂ ਸਤਾਰਾਂ।
ਇੱਕੀ ਤਰੀਕ ਨੂੰ ਦੱਸੇ ਸੀ ਉਹਨਾਂ ਨੇ, ਹੋ ਸਕਦਾ ਵੀ ਪਹਿਲਾਂ ਵੀ ਸੂ ਸਕਦੀ ਹੈ, ਕਈ ਇੱਕ ਅੱਧਾ ਦਿਨ ਉਪਰਾ ਕਰਕੇ ਆਪਣੇ ਕੋਲੇ ਆਈ ਆ।
ਠੀਕ ਹੈ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ।
ਹੂੰ, ਹਵਾਨਾ ਪੱਟਾਂ 'ਚ ਫਸਿਆ ਪਿਆ। ਬਾਈ ਕਹਿੰਦਾ ਇੱਕੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਅਗਲਿਆਂ ਦੇ ਦੱਸਣ ਮੁਤਾਬਕ, ਕੋਈ ਦਿਹਾੜੀ ਡੰਗ ਬਾਈ ਕਹਿੰਦਾ ਪਹਿਲਾਂ ਵੀ ਸੂ ਸਕਦੀ ਆ। ਹਵਾਨਾ ਪਰ ਪੂਰਾ ਸੋਹਣਾ, ਪਰ
ਸੀਮਨ ਇਹਦੇ ਸਰਕਾਰ ਕੋਈ ਲੱਗਾ ਬਾਈ, ਆਪਾਂ ਐਵੇਂ ਕਹਿ ਦਈਏ ਵੀ ਐਚ ਐਫ ਦਾ ਲੱਗਾ, ਪੀ ਡੀ ਐਫ ਦਾ ਲੱਗਾ, ਸਰਕਾਰ ਕੋਈ ਲਵਾਇਆ ਹੋਵੇ।
ਸਰਕਾਰੀ ਸੀਵਨ ਲੱਗਾ, ਭਲਵਾਨਾਂ ਵਾਂਗੂ ਤੁਰਦੀ, ਪੱਟ ਚੌੜੇ ਕਰ ਕਰ, ਹਵਾਨਾ ਪੱਟਾਂ 'ਚ ਫਸਿਆ ਪਿਆ। ਵੀਰ ਕਹਿੰਦਾ ਵੇਚਣ ਮਾਰੇ ਐਵੇਂ ਕਹਿ ਦਈਏ ਐਚ ਐਫ ਦਾ ਸੀਵਨ ਲੱਗਾ ਜਾਂ ਪੀ ਡੀ ਐਫ ਦਾ ਸੀਵਨ ਲੱਗਾ, ਸਰਕਾਰੀ ਸੀਵਨ ਲੱਗਾ ਜੀ ਤੋਂ ਗੱਭਣ, ਦੁੱਧ ਸੋਲਾਂ ਸਤਾਰਾਂ ਕਿਲੋ ਖੁੱਲਾ ਪਿਆ ਜੂ। ਦੋਵੇਂ ਵੱਛੀਆਂ ਪੂਰੀਆਂ ਚੰਗੀਆਂ, ਡੱਬੀ ਵੱਛੀ ਐ ਤੇ ਇੱਕ ਪੰਜਾਬ ਵਾਲੀ ਟੌਪ ਦੀ ਜਰਸੀ, ਵੱਡੇ ਕੱਦ ਵਾਲੀ, ਵਜਨ ਵਾਲੀ। ਥਣ ਦੋ ਨੰਬਰ ਦਾ ਵੀ ਪੂਰਾ ਚੰਗਾ, ਰੁਗ ਰੁਗ ਦੇ ਥਣ ਆ, ਗੈਪ 'ਚ ਲੱਗੇ ਹੋਏ ਆ। ਸੀਲ ਸਾਊ ਵਾਲਾ ਕੋਈ ਲੇਖਾ ਨਹੀਂ, ਫੁੱਲ ਸੀਲ ਸਾਊ ਆ।
ਮਈਆਂ ਵਰਗੀਆਂ ਯਾਰ, ਲੈ ਜਿੱਧਰ ਦੀ ਮਰਜ਼ੀ ਬੈਠੀ ਜਾ, ਕੋਈ ਵਾਸ।
ਹੂੰ, ਮੱਝਾਂ ਵਰਗੀਆਂ, ਜਿਹੜੇ ਪਾਸੇ ਦੀ ਮਰਜ਼ੀ ਹੱਥ ਪੱਲਾ ਮਾਰ ਲਏ ਅਗਲਾ। ਮੁੱਲ ਲਾ ਲੈ ਜਾਇਜ਼ ਆ ਬਾਈ।
ਬਾਈ ਮੁੱਲ ਕਰਾਉਣ ਨੂੰ ਪੈਂਹਠ ਕਰਾ, ਅਠਵੰਜਾ ਹਜ਼ਾਰ ਚੋਂ ਮਾਣ ਤਾਂ ਨਹੀਂ ਹੋਣਾ ਇਹਦਾ।
ਠੀਕ ਹੈ ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ ਪੈਂਹਠ ਹਜ਼ਾਰ ਕਰਾ ਲਓ, ਪੰਜਾਹ ਤੇ ਅੱਠ ਅਠਵੰਜਾ ਚੋਂ ਮਾਣ ਹੀ ਹੋਊ, ਸੋਲਾਂ ਸਤਾਰਾਂ ਦੁੱਧ ਦੀ ਗਾਰੰਟੀ।
ਹੂੰ ਬਾਕੀ ਬਣਨਾ ਹੀ ਆ ਵੱਛੀ ਨੇ ਹਜੇ, ਸੂੰਦੀ ਸੂੰਦੀ ਹੋਰ ਵੀ ਬਣ ਜੂ, ਬਣੀ ਤਾਂ ਵਧੀਆ ਫਿਰਦੀ ਆ ਕਰਮ ਵਾਲੀ, ਪਰ ਹਜੇ ਇੱਕ ਦੋ ਦਿਨ ਲੈ ਜੂ, ਇੱਕ ਦੋ ਦਿਨਾਂ ਚ ਬਣੂਗੀ ਬੈੜ ਹਜੇ।
ਹਾਂ, ਇੱਕ ਦੋ ਦਿਨ ਵੀਰ ਦੱਸਦਾ ਹਜੇ ਲੈ ਜੂ। ਤੇ ਸਾਈਡਾਂ ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ ਸਾਰੀ ਕੱਢ ਕੇ ਸੂਣਾ, ਬੰਬ ਬਣ ਕੇ ਸੂ ਬਾਈ ਕਹਿੰਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਆ, ਇੱਕ ਨੰਬਰ ਟੌਪ ਦੀ ਪੰਜਾਬ ਵਾਲੀ ਜਰਸੀ, ਵੱਡੇ ਕੱਦ ਵਾਲੀ, ਵਜਨ ਵਾਲੀ, ਵੀਹ ਕਿਲੋ ਤੋਂ ਦੁੱਧ ਬਾਹਰ ਪਿਆ ਜੂ। ਪਹਿਲਾਂ ਨੇ ਸਤਾਰਾਂ ਅਠਾਰਾਂ ਦਿੱਤਾ, ਸਤਾਰਾਂ ਅਠਾਰਾਂ ਦੀ ਗਾਰੰਟੀ ਆ, ਪਰ ਦੁੱਧ ਵੀਰ ਕਹਿੰਦਾ ਵੀਹ ਤੋਂ ਬਾਹਰ ਚਵਾਊ। ਮੁੱਲ ਭਾਵੇਂ ਪਝੱਤਰ ਹਜ਼ਾਰ ਕਰਾ ਲਓ, ਬਾਹਠ ਹਜ਼ਾਰ ਦੀ ਦੇ ਦੇਣੀ ਆ। ਫੁੱਲ ਜਾਤ ਵਾਲੀ ਜਰਸੀ, ਉਹ ਅਫਸਰ ਵੱਛੀ ਲੈਨੇ ਨਾ ਆਪਾਂ, ਤੀਹ ਪੈਂਤੀ ਹਜ਼ਾਰ ਦੀ ਆਉਂਦੀ ਕੱਲੀ ਅਫਸਰ ਵੱਛੀ। ਇਹਦਾ ਫੇਰ ਕਰਮ ਵਾਲੀ ਸੂਣ ਵਾਲੀ ਆ, ਵੀਹ ਕਿਲੋ ਦੁੱਧ ਖੁੱਲਾ ਪਿਆ ਜੂ, ਵੱਡੇ ਕੱਦ ਵਾਲੀ ਪੰਜਾਬ ਵਾਲੀ ਜਰਸੀ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ, ਦੋਵੇਂ ਪੂਰੀਆਂ ਚੰਗੀਆਂ ਵੱਛੀਆਂ, ਮੁੱਲ ਜਮਾਂ ਹੀ ਜਾਇਜ਼, ਮਾਣ ਤਾਣ ਹੋ ਜੂ। ਇਹੀ ਵੱਛੀਆਂ ਹੋਰ ਕਿਸੇ ਵਪਾਰੀ ਦੇ ਘਰੇ ਖੜੀਆਂ ਹੁੰਦੀਆਂ, ਇੱਕ ਨੰਬਰ ਦਾ ਮੁੱਲ ਪਝੱਤਰ ਅੱਸੀ ਹਜ਼ਾਰ ਆਉਣਾ ਸੀ, ਦੋ ਨੰਬਰ ਦਾ ਸੱਤਰ ਬਹੱਤਰ ਹਜ਼ਾਰ ਆਉਣਾ ਸੀ, ਪਰ ਬਿਲਕੁਲ ਜਾਇਜ਼ ਮੁੱਲ। ਦੋ ਸੋਹਣੀਆਂ ਟੌਪ ਦੀਆਂ ਵੱਛੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਆ। ਦੋਵੇਂ ਫੁੱਲ ਸੀਲ ਸਾਊ ਆ, ਥਣ ਭਾਂਡੇ ਦੀਆਂ ਦੋਵੇਂ ਸਾਫ ਸੁਥਰੀਆਂ। ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਨੇੜੇ ਬੱਧਨੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।